ਪਿਛਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਕਿਵੇਂ ਭਾਈ ਬਿਧੀ ਚੰਦ ਜੀ ਨੇ ਦੋ ਘੋੜਿਆਂ ਨੂੰ ਲਾਹੌਰ ਦੇ ਕਿਲ੍ਹੇ ਵਿੱਚੋਂ ਸਹੀ ਸਲਾਮਤ ਕੱਢਿਆ ਸੀ। bab bidhi chand ji ਦੇ ਘੋੜਿਆਂ ਨੂੰ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਕੱਢਣ ਤੋਂ ਬਾਅਦ ਉੱਧਰ ਸੂਬਾ ਫੌਜ ਲੈ ਕੇ ਮਾਲਵੇ ਦੇ ਵਿੱਚ ਆ ਵੜਿਆ। ਇੱਧਰ guru hargobind sahib ji, Bidhi Chand Sahib ਤੇ ਹੋਰ ਸਿੱਖ ਸੂਰਮੇ ਘੋੜਿਆਂ ਨੂੰ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਕੱਢਣ ਦੀ ਖੁਸ਼ੀ 'ਚ ਕੜਾਹ ਪ੍ਰਸ਼ਾਦ ਛਕ ਕੇ ਵੈਰੀ ਦੇ ਸਵਾਗਤ ਦੇ ਲਈ ਤਿਆਰ ਬਰ ਤਿਆਰ ਹੋ ਗਏ ਸਨ। ਇੱਧਰ ਹਾਕਮਾਂ ਨੇ ਫੌਜ ਲਈ ਪਿੰਡਾਂ ਦੇ ਵਿੱਚੋਂ ਬਾਜਰਾ ਤੇ ਮੋਠ ਮੰਗ ਕੇ ਖਿਚੜੀ ਰਿੰਨ੍ਹੀ, ਕਿਉਂਕਿ ਸੂਬਾ ਕਾਹਲੀ ਕਾਹਲੀ ਦੇ ਵਿੱਚ ਰਸਦ ਪਾਣੀ ਲਿਆਉਣਾ ਹੀ ਭੁੱਲ ਗਿਆ ਸੀ। ਖਿਚੜੀ ਖਾਂਦੇ ਸਾਰ ਹੀ ਸਾਰੀ ਫੌਜ ਨੂੰ ਦਸਤ ਲੱਗ ਗਈ ਤੇ ਨਾਲ ਹੀ ਸਾਰੀ ਫੌਜ ਨੂੰ ਤਿਹਾ ਲੱਗ ਗਈ। ਖੂਹਾਂ ਦਾ ਪਾਣੀ ਖਾਰਾ ਸੀ, ਜਿਸ ਕਰਕੇ ਉਹਨਾਂ ਦੇ ਪੇਟ ਦੇ ਵਿੱਚ ਜਲਣ ਹੋਣ ਲੱਗ ਪਈ ਸੀ। ਸਾਰੀ ਫੌਜ ਡਾਢੀ ਤੰਗ ਆ ਚੁੱਕੀ ਸੀ। ਉੱਧਰ ਪੋਹ ਦੇ ਮਹੀਨੇ ਦੀ ਠੰਡੀ ਪੌਣ ਤੇ ਟਿੱਬਿਆਂ ਦੀ ਠੰਡੀ ਰੇਤ ਜਾਨ ਕੱਢੀ ਜਾਂਦੀ ਸੀ। ਇੱਕ ਤਾਂ ਤੁਰਨ ਲੱਗੇ ਟਿੱਬਿਆਂ ਦੀ ਰੇਤ ਦੇ ਵਿੱਚ ਤੁਰਿਆ ਹੀ ਨਾ ਜਾਵੇ, ਦੂਜਾ ਪਾਣੀ ਦੀ ਤ੍ਰੇਹ ਨੇ ਡਾਢਾ ਤੰਗ ਕੀਤਾ। ਕਿਸੇ ਨੇ ਦੱਸਿਆ ਕਿ ਮਾੜੀ ਦੇ ਵੱਲ ਇੱਕ ਢਾਬ ਦੇ ਵਿੱਚ ਬਹੁਤ ਪਾਣੀ ਹੈ। ਸੂਬਾ ਫੌਜ ਲੈ ਕੇ ਉਸੇ ਪਾਸੇ ਨੂੰ ਤੁਰ ਪਿਆ। ਅੱਗੇ ਸਿੱਖਾਂ ਨੇ ਦੁਸ਼ਮਣ ਦੀ ਫੌਜ ਵੇਖ ਕੇ ਹੱਲਾ ਬੋਲ ਦਿੱਤਾ। ਸੂਬੇ ਦੀ ਫੌਜ ਦੇ ਬਹੁਤ ਸਾਰੇ ਸਿਪਾਹੀ ਮੌਤ ਦੇ ਘਾਟ ਉਤਾਰ ਦਿੱਤੇ ਗਏ। ਕੁਝ ਫੌਜ ਮੁਕਾਬਲੇ ਦੇ ਵਿੱਚ ਅੜ ਗਈ ਤੇ ਕੁਝ ਫੌਜ ਨੇ ਸੂਬੇ ਦੇ ਹੁਕਮ ਨਾਲ ਉੱਥੇ ਹੀ ਡੇਰਾ ਲਾ ਲਿਆ ਸੀ। ਇੱਧਰ ਸਿੱਖਾਂ ਨੇ ਲੱਕੜਾਂ ਤੇ ਭੋਜਨ ਦਾ ਪ੍ਰਬੰਧ ਪਹਿਲਾਂ ਹੀ ਕਰ ਛੱਡਿਆ ਸੀ। ਗੁਰੂ ਦੇ ਸਿੱਖਾਂ ਨੇ ਬਹਾਦਰੀ ਦੇ ਨਾਲ ਲੜਦੇ ਹੋਏ ਫੌਜ ਨੂੰ ਮੁੜਨ ਤੇ ਮਜਬੂਰ ਕਰ ਦਿੱਤਾ। ਸ਼ਾਹਜਹਾਨ ਨੇ ਬਿਨਾਂ ਸੋਚੇ ਸਮਝੇ ਜੰਗ ਦੇ ਲਈ ਹੁਕਮ ਜਾਰੀ ਕਰ ਦਿੱਤਾ। ਲਾਹੌਰ ਦਾ ਸੂਬਾ ਬਾਈ ਹਜ਼ਾਰ ਫੌਜ ਲੈ ਕੇ ਮਾਲਵੇ ਦੀ ਧਰਤੀ ਤੇ ਚੜ੍ਹ ਕੇ ਆ ਗਿਆ। ਇੱਧਰ ਗੁਰੂ ਹਰਗੋਬਿੰਦ ਜੀ ਪਾਸ ਵੀ ਖਬਰ ਪਹੁੰਚ ਗਈ। ਉਹਨਾਂ ਵੀ ਸਿੱਖਾਂ ਨੂੰ ਜੰਗ ਦੀ ਤਿਆਰੀ ਦਾ ਹੁਕਮ ਸੁਣਾ ਦਿੱਤਾ। guru hargobind sahib ji ਨੇ ਪਾਣੀ ਦੀ ਇੱਕ ਢਾਬ ਦੇ ਉੱਪਰ ਤੰਬੂ ਲਾ ਦਿੱਤੇ ਤੇ ਸੰਗਤ ਰਸਦ ਆਦਿ ਇਕੱਠੀਆਂ ਕਰਨ ਲੱਗ ਪਈਆਂ। ਮੁਕਾਬਲੇ ਦੀ ਘੜੀ ਆ ਚੁੱਕੀ ਸੀ। ਦੋਨੋਂ ਫੌਜਾਂ ਮੁਕਾਬਲੇ ਦੇ ਲਈ ਰਣ ਮੈਦਾਨ ਦੇ ਵਿੱਚ ਡਟ ਗਈਆਂ। ਦੋਹਾਂ ਫੌਜਾਂ ਦੇ ਵਿਚਕਾਰ ਭਾਰੀ ਜੰਗ ਹੋਇਆ। ਇਸ ਜੰਗ ਦੇ ਵਿੱਚ ਮੁਗਲ ਫੌਜ ਦਾ ਭਾਰੀ ਨੁਕਸਾਨ ਹੋਇਆ।
ਸ਼ਾਹੀ ਫੌਜ ਨੇ ਬੜੇ ਦੁਖੀ ਹੋ ਕੇ ਰਾਤ ਕੱਟੀ। ਦਿਨ ਚੜ੍ਹੇ ਫਿਰ ਜੰਗ ਆਰੰਭ ਹੋਈ। ਦੋਨੋਂ ਫੌਜਾਂ ਦੇ ਵਿਚਕਾਰ ਫਿਰ ਤੋਂ ਭਾਰੀ ਜੰਗ ਸ਼ੁਰੂ ਹੋ ਗਿਆ। guru hargobind sahib ji ਤੇ ਲਾਹੌਰ ਦਾ ਸੂਬੇਦਾਰ ਆਹਮੋ ਸਾਹਮਣੇ ਹੋ ਗਏ। ਸੂਬੇ ਦੇ ਤਿੰਨ ਵਾਰ ਅਸਫਲ ਹੋ ਜਾਣ ਤੋਂ ਬਾਅਦ guru hargobind sahib ji ਨੇ ਇੱਕ ਤੀਰ ਸੂਬੇ ਦੇ ਵੱਲ ਚਲਾਇਆ, ਜਿਸ ਦੇ ਵੱਜਦੇ ਸਾਰ ਹੀ ਸੂਬੇ ਦੀ ਮੌਤ ਹੋ ਗਈ। ਸੂਬੇ ਨੂੰ ਮਰਿਆ ਦੇਖ ਕੇ ਸ਼ਾਹੀ ਫੌਜ ਦੇ ਪੈਰ ਉਖੜ ਗਏ। ਇੱਧਰੋਂ ਸਿੱਖਾਂ ਨੇ ਜੈਕਾਰਾ ਗਜਾ ਕੇ ਹੱਲਾ ਬੋਲ ਦਿੱਤਾ, ਉੱਧਰ ਸ਼ਾਹੀ ਫੌਜ ਪਿੱਛੇ ਨੂੰ ਮੂੰਹ ਕਰਕੇ ਨੱਸ ਤੁਰੀ। ਸਿੱਖ ਫੌਜ ਨੇ ਪੰਜ ਕੋਹ ਤੱਕ ਸ਼ਾਹੀ ਫੌਜ ਦਾ ਪਿੱਛਾ ਕੀਤਾ ਤੇ ਹਜ਼ਾਰਾਂ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਜੰਗ ਦੀ ਜਿੱਤ ਤੋਂ ਬਾਅਦ ਸਿੱਖ ਫੌਜਾਂ ਦੁਆਰਾ ਸ਼ਹੀਦਾਂ ਦੀ ਸੰਭਾਲ ਕੀਤੀ ਗਈ ਤੇ ਸ਼ਾਹੀ ਫੌਜਾਂ ਦਾ ਅਣਗਿਣਤ ਸਮਾਨ ਗੁਰੂ ਜੀ ਨੇ ਸੰਗਤਾਂ ਦੇ ਵਿੱਚ ਵੰਡ ਦਿੱਤਾ। ਸ਼ਾਹਜਹਾਨ ਬਾਦਸ਼ਾਹ ਵਜ਼ੀਰ ਨੂੰ ਪੁੱਛਣ ਲੱਗਾ ਕਿ ਦੱਸੋ ਹੁਣ ਕੀ ਕਰੀਏ, ਇੱਕ ਫਕੀਰ ਪਾਸੋਂ ਸੂਬਾ ਹਜ਼ਾਰਾਂ ਦੀ ਗਿਣਤੀ ਕਰਕੇ ਵੀ ਹਾਰ ਗਿਆ। ਬਾਦਸ਼ਾਹ ਦੇ ਤਪਦੇ ਹਿਰਦੇ ਨੂੰ ਠਾਰਨ ਦੇ ਲਈ ਆਖਣ ਲੱਗਾ, ਕਾਲ ਬੇਗ ਦੀ ਕਾਹਲੀ ਨੇ ਕੰਮ ਖਰਾਬ ਕਰ ਦਿੱਤਾ। ਸੂਬਾ ਮਾਰਿਆ ਤਾਂ ਗਿਆ, ਪਰ ਉਸ ਨੇ ਕੋਈ ਸੂਰਮਗਤੀ ਨਹੀਂ ਦਿਖਾਈ, ਭਾਵ ਉਸ ਵਿੱਚ ਕੋਈ ਸੂਰਮਿਆਂ ਵਾਲੀ ਗੱਲ ਨਹੀਂ ਸੀ। ਗੁਰੂ ਹਰਗੋਬਿੰਦ ਜੀ ਖੁਦ ਖੁਦਾ ਰੂਪ ਹਨ। ਸਾਰਾ ਸੰਸਾਰ ਇਸ ਗੱਲ ਨੂੰ ਜਾਣਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਿੱਚ ਬੜੀ ਤਾਕਤ ਹੈ। ਤੁਸਾਂ ਕਿਹੜੀ ਸਿਆਣਪ ਕੀਤੀ ਜੋ ਦੋ ਘੋੜਿਆਂ ਦੇ ਲਈ ਜੰਗ ਛੇੜਿਆ ਤੇ ਥੋੜ੍ਹੀ ਜਿਹੀ ਗੱਲ ਦੇ ਪਿੱਛੇ ਇਤਨਾ ਵੱਡਾ ਨੁਕਸਾਨ ਝੱਲ ਲਿਆ। ਉਸ ਨੂੰ ਗੁਰਾਂ ਦੀ ਚੀਜ਼ ਨੂੰ ਨਹੀਂ ਸੀ ਖੋਹਣਾ ਚਾਹੀਦਾ। ਸੂਬੇ ਨੇ ਇਹ ਜਾਣ ਬੁੱਝ ਕੇ ਕੀਤਾ ਸੀ। ਸ਼ੌਕ ਦੇ ਨਾਲ ਕਰੋੜੀ ਮੱਲ ਕਾਬਲ ਤੋਂ ਘੋੜੇ guru hargobind ji ਵਾਸਤੇ ਲਿਆਇਆ ਸੀ। ਉਹ ਉਸ ਨੇ ਲਾਹੌਰ ਵੜਦੇ ਸਾਰ ਹੀ ਉਸ ਤੋਂ ਖੋਹ ਲਏ। ਜਦ ਬਾਦਸ਼ਾਹ ਹੀ ਪਰਜਾ ਨੂੰ ਲੁੱਟਣ ਲੱਗ ਜਾਵੇ ਤਾਂ ਬਾਦਸ਼ਾਹੀ ਕਾਹਦੀ ਹੋਈ? ਤੁਸੀਂ ਆਪ ਹੀ ਸੁੱਤੇ ਹੋਏ ਸ਼ੇਰ ਨੂੰ ਛੇੜਿਆ ਹੈ। ਗੁਰੂ ਜੀ ਨੂੰ ਰਾਜ ਦੀ ਕੋਈ ਲੋੜ ਨਹੀਂ, ਉਹ ਤਾਂ ਸਦਾ ਖੁਦਾ ਦੇ ਰੰਗ ਦੇ ਵਿੱਚ ਹੀ ਮਸਤ ਰਹਿੰਦੇ ਹਨ। ਜੋ ਮੂੰਹੋਂ ਬੋਲ ਕੱਢ ਦੇਣ, ਪੂਰਾ ਹੋ ਜਾਂਦਾ ਹੈ। ਉਹ ਭੁੱਲਾਂ ਨੂੰ ਵੀ ਮਾਫ਼ ਕਰ ਦਿੰਦੇ ਹਨ। ਅਜਿਹੇ ਫਕੀਰ ਨੂੰ ਰੱਬ ਦਾ ਰੂਪ ਸਮਝਣਾ ਚਾਹੀਦਾ ਹੈ। ਇਹ ਗੱਲ ਸੁਣ ਕੇ ਬਾਦਸ਼ਾਹ ਦਾ ਤਪਿਆ ਹਿਰਦਾ ਠੰਡਾ ਹੋ ਗਿਆ ਤੇ ਉਸ ਨੇ ਗੱਲ ਟਾਲ ਛੱਡੀ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਹੇ ਸੱਚੇ ਪਾਤਸ਼ਾਹ ਤੇ ਸਾਰੀ ਸਾਧ ਸੰਗਤ ਜੀ, ਬਖਸ਼ ਲੈਣਾ ਜੀ।